ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਤਨਾਮ ਸਿੰਘ ਜਲਵਾਹਾ, ਚੇਅਰਮੈਨ ਇੰਪਰੂਵਮੈਂਟ ਟਰਸਟ ਨਵਾਂ ਸ਼ਹਿਰ। ਮੈਂ ਦੁਬਾਰਾ ਫਿਰ ਅੱਜ ਤੇ ਤਰੀਕ ਹੋ ਗਈ 6 ਸਤੰਬਰ ਜੀ, 6 ਸਤੰਬਰ, ਟਾਈਮ ਕਰੀਬ 12:30 ਵਜੇ ਅਸੀਂ ਇਸ ਟਾਈਮ ਤਲਵੰਡੀ ਸੀਬੂ ਜਿਹੜਾ ਮਿਰਜ਼ਾਪੁਰ ਬੰਨ੍ਹ ਆ, ਉੱਥੇ ਖੜੇ ਆ। ਸੋ ਰਾਤੀ ਵੀ ਥੋੜੀ ਜਿਹੀ ਇੱਥੇ ਜਿਹੜੀ ਚਿੰਤਾਜਨਕ ਸਥਿਤੀ ਬਣ ਗਈ ਸੀ, ਬਟ ਹੁਣ ਜਿਹੜਾ ਸਾਰਾ ਕੁਝ ਕਾਬੂ ਦੇ ਵਿੱਚ ਆ, ਕੰਟਰੋਲ ਦੇ ਵਿੱਚ ਆ। ਲਗਾਤਾਰ ਸਾਡੇ ਇਲਾਕੇ ਦੀਆਂ ਸੰਗਤਾਂ ਪ੍ਰਸ਼ਾਸਨ ਦੀ ਮਦਦ ਦੇ ਨਾਲ ਸਾਰਾ ਜਿਹੜਾ ਇੱਥੇ ਪ੍ਰਬੰਧ ਚੱਲ ਰਹੇ ਨੇ। ਸਾਰੀਆਂ ਸੰਗਤਾਂ ਰਲ ਮਿਲ ਕੇ ਹੰਭਲਾ ਮਾਰ ਕੇ ਜਿਹੜਾ ਹੁਣ ਤੱਕ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾਇਆ ਹੋਇਆ। ਸੋ ਮੈਂ ਸਿਰ ਝੁਕਾ ਕੇ ਇਲਾਕੇ ਦੇ ਨੌਜਵਾਨਾਂ ਦਾ, ਬਜ਼ੁਰਗਾਂ ਦਾ, ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ। ਮਤਲਬ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਨੂੰ ਜੇ ਬਚਾਇਆ ਤੇ ਲੋਕਾਂ ਦੀ ਜੱਦੋਜਹਿਦ, ਸਖਤ ਮਿਹਨਤ ਨੇ ਬਚਾਇਆ। ਜਿੱਥੇ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਸਰਦਾਰ ਅੰਕੁਰਜੀਤ ਸਿੰਘ ਜੀ ਵੱਲੋਂ ਇਹ ਸਾਰੇ ਜਿੰਨੇ ਨਾਜ਼ੁਕ ਪੁਆਇੰਟ ਨੇ, ਉੱਥੇ ਵਧੀਆ ਸਾਰੇ ਪ੍ਰਬੰਧ ਕੀਤੇ ਆ, ਚਾਹੇ ਡੀਜ਼ਲ ਦੇ ਪ੍ਰਬੰਧ ਨੇ, ਪੋਕਲੈਨ ਮਸ਼ੀਨ, ਜੇਸੀਬੀ ਮਸ਼ੀਨਾਂ ਜਾਂ ਹੋਰ ਕਰੇਟ ਵਾਲੀ ਲੇਬਰ, ਤਾਰ ਜਾਲ ਬੰਨ੍ਹਣ ਵਾਲੀ, ਥੈਲੇ ਬੋਰੇ ਜੋ ਵੀ ਹੈਗਾ। ਸੋ ਜਿੱਥੇ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਬਾਖੂਬੀ ਨਿਭਾ ਰਿਹਾ, ਉੱਥੇ ਇਲਾਕੇ ਦੀਆਂ ਸੰਗਤਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ। ਬਹੁਤ ਬਹੁਤ ਕੋਟਨ ਕੋਟ ਧੰਨਵਾਦ। ਸੋ ਮੇਰੀ ਜਿਹੜੀਆਂ ਦੋ ਤੁਹਾਨੂੰ ਇੱਥੇ ਅਸੀਂ ਜ਼ਰੂਰੀ ਬੇਨਤੀਆਂ ਕਰਨ ਦੇ ਲਈ ਮੈਂ ਇਹ ਵੀਡੀਓ ਬਣਾ ਰਿਹਾ ਜੀ। ਇੱਕ ਤਾਂ ਜਿੰਨਾ ਬੰਨ੍ਹ ਸਾਡੇ ਜ਼ਿਲ੍ਹੇ ਦੇ ਵਿੱਚੋਂ ਲੰਘਦਾ ਜੀ, ਜਿਹੜੀ ਸਾਡੀ ਜ਼ਿੰਮੇਵਾਰੀ ਬਣਦੀ ਹੈ, ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦੇ ਮੈਂ ਸਾਰੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਅਗਲੇ ਆਉਣ ਵਾਲੇ 10-15 ਦਿਨ ਬੰਨ੍ਹ ਦੇ ਉੱਤੇ ਪੂਰੇ ਠੀਕਰੀ ਪਹਿਰੇ ਲਾਓ, ਪੂਰੀ ਨਿਗਰਾਨੀ ਕਰੋ। ਅਗਰ ਕੋਈ ਵੀ ਤੁਹਾਨੂੰ ਬਗਾਨਾ ਕੋਈ ਸਾਧਨ ਲੈ ਕੇ ਬੰਦਾ ਕਿਸੇ ਵੀ ਤਰ੍ਹਾਂ ਦੀ ਕੋਈ ਛੇੜਖਾਨੀ ਬੰਨ੍ਹ ਦੇ ਨਾਲ ਕਰਨ ਦੀ ਕੋਈ ਕੋਸ਼ਿਸ਼ ਕਰਦਾ ਤੇ ਜਦੇ ਦੱਸੋ, ਫੋਨ ਕਰੋ ਮੋਹਤਬਰ ਬੰਦਿਆਂ ਨੂੰ, ਪੰਚਾਇਤ ਮੈਂਬਰਾਂ ਨੂੰ ਤੇ ਉੱਥੇ ਤੁਰੰਤ ਪਹੁੰਚੋ। ਬਟ ਨਾਲ ਅਫਵਾਹਾਂ ਤੋਂ ਵੀ ਬਚਣਾ, ਇਹ ਨਾ ਹੋਵੇ ਵੀ ਆਪਾਂ ਵੈਸੇ ਹੀ ਸਹਿਮ ਦਾ ਮਾਹੌਲ ਕ੍ਰੀਏਟ ਕਰ ਦਈਏ। ਦੂਜੀ ਗੱਲ, ਜਿਹੜੇ ਵੀਰ ਪਿੰਡਾਂ ਚੋਂ ਨਰੇਗਾ ਦੀ ਲੇਬਰ ਤੋਂ ਜਾਂ ਆਪ ਥੈਲੇ ਭਰ ਭਰ ਕੇ ਇਹ ਅਲੱਗ-ਅਲੱਗ ਪੁਆਇੰਟਾਂ ਤੇ ਲਿਆ ਰਹੇ ਨੇ, ਉਹਨਾਂ ਨੂੰ ਮੇਰੀ ਹੱਥ ਜੋੜ ਬੇਨਤੀ ਆ ਕਿ ਆਪਾਂ ਨੂੰ ਮਿੱਟੀ ਨਾਲ ਭਰੇ ਬੋਰਿਆਂ ਦੀ ਜਿਹੜੀ ਲੋੜ ਆ, ਉਹ ਇਸ ਮਿਰਜ਼ਾਪੁਰ ਬੰਨ੍ਹ ਤੇ ਵੀ ਬਹੁਤ ਆ। ਔਰ ਆਪਾਂ ਨੂੰ ਬੁਰਜ ਟਹਿਲ ਦਾਸ ਜਿਹੜਾ ਰਾਤੀ ਉੱਥੇ ਕਾਫੀ ਜ਼ਿਆਦਾ ਢਾਹ, 2 ਕਿੱਲੇ ਤਕਰੀਬਨ ਮੋਹਰੇ ਜਿਹੜੇ ਝੋਨੇ ਦੇ ਵੱਢ ਕੇ ਹੁਣ ਬਿਲਕੁਲ ਠੋਕਰ ਦੇ ਨਾਲ ਜਿਹੜਾ ਉਹ ਪਾਣੀ ਦਾ ਵਹਾਅ ਆ ਗਿਆ। ਸੋ ਇਹਨਾਂ ਦੋ ਪੁਆਇੰਟਾਂ ਦੇ ਉੱਤੇ, ਇੱਕ ਬੁਰਜ ਟਹਿਲ ਦਾਸ ਤੇ ਇੱਕ ਤਲਵੰਡੀ ਸੀਬੂ, ਜਿੱਥੇ ਅਸੀਂ ਇਸ ਟਾਈਮ ਮਿਰਜ਼ਾਪੁਰ ਜਿਹੜਾ ਪਿੰਡ ਦਾ ਬੰਨ੍ਹ ਆ, ਉੱਥੇ ਆਪਾਂ ਖੜੇ ਆ। ਸੋ ਇਹਨਾਂ ਦੋਏ ਬੇਨਤੀਆਂ ਨੂੰ ਜ਼ਰੂਰ ਗੌਰ ਕਰਿਓ ਔਰ ਆਪਾਂ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਤੁਸੀਂ ਹੰਭਲਾ ਮਾਰਿਆ, ਉਹਦੇ ਲਈ ਮੈਂ ਸਮੁੱਚੇ ਪ੍ਰਸ਼ਾਸਨ ਵੱਲੋਂ, ਸਮੁੱਚੇ ਇੱਕ ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ ਤੁਹਾਡਾ ਕੋਟਨ ਕੋਟ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੇ ਮੌਕੇ ਤੇ ਜਿਹੜਾ ਮੌਕਾ ਸੰਭਾਲਿਆ, ਮੈਂ ਬਹੁਤ ਦਿਲੋਂ ਧੰਨਵਾਦ ਆ। ਚਾਹੇ ਕੋਈ ਵੀਰ ਇੱਕ ਤਿਣਕਾ ਵੀ ਚੱਕ ਕੇ ਸਾਡੇ ਲਈ ਹਾਂ ਦਾ ਨਾਅਰਾ ਮਾਰ ਰਿਹਾ, ਉਹਦਾ ਵੀ ਅਸੀਂ ਸਿਰ ਝੁਕਾ ਕੇ ਸਲਾਮ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਰਾਜਾ ਸਾਹਿਬ ਕਮੇਟੀ, ਜਿਹੜੀ ਲਗਾਤਾਰ ਵੱਖ-ਵੱਖ ਜਿਹੜੇ ਪੁਆਇੰਟਸ ਨੇ, ਜਿੱਥੇ ਨਾਜ਼ੁਕ ਸਥਿਤੀ ਆ, ਉੱਥੇ ਲੰਗਰਾਂ ਦੀ ਸੇਵਾ ਕਰ ਰਹੇ ਨੇ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਮਜਾਰੀ ਤੋਂ ਸਾਡੀ ਬਾਬਾ ਬਾਲਕ ਨਾਥ ਕਮੇਟੀ, ਉਹ ਜਿਹੜੀ ਲੰਗਰ ਪਹੁੰਚਾ ਰਹੀ ਹੈ ਅਲੱਗ-ਅਲੱਗ ਲੋਕੇਸ਼ਨਾਂ ਉੱਤੇ, ਉਹਨਾਂ ਦਾ ਵੀ ਧੰਨਵਾਦ। ਪਿੰਡਾਂ ਦੇ ਵਿੱਚੋਂ ਵੱਡੇ ਪੱਧਰ ਤੇ ਜਿਹੜੇ ਸਾਡੇ ਨਰੇਗਾ ਵਾਲੇ ਵੀਰ ਨੇ, ਪਿੰਡਾਂ ਦੇ ਵਿੱਚ ਲੇਬਰ ਜਿਹੜੀ ਥੈਲੇ ਭਰ ਰਹੀ ਹੈ, ਜਿਸ ਕਰਕੇ ਸੰਗਤ ਵੀ ਬਹੁਤ ਲੱਗੀ ਹੋਈ ਹੈ ਨਾਲ ਉਹਨਾਂ ਦੇ, ਵੱਡੇ ਪੱਧਰ ਤੇ ਸੇਵਾ ਕਰ ਰਹੇ ਨੇ, ਸੇਵਾ ਦੇ ਕਾਰਜ, ਜਿਹਦੀ ਬਦੌਲਤ, ਲੋਕਾਂ ਦੇ ਸੇਵਾ ਦੇ ਕਾਰਜ ਦੀ ਬਦੌਲਤ ਆਪਾਂ ਹੁਣ ਤੱਕ ਸੇਫ ਆ। ਸੋ ਸਮੁੱਚੇ ਪ੍ਰਸ਼ਾਸਨ ਵੱਲੋਂ, ਮਾਨਯੋਗ ਡੀਸੀ ਸਾਹਿਬ ਵੱਲੋਂ ਜਿੱਥੇ ਹਜ਼ਾਰਾਂ ਲੀਟਰ ਡੀਜ਼ਲ ਦਾ ਪ੍ਰਬੰਧ ਕੀਤਾ ਗਿਆ, ਜਿੱਥੇ ਤਾਰਾਂ, ਕਰੇਟ, ਜਿਹੜੇ ਇੰਜੀਨੀਅਰ ਵਿੰਗ ਦੀ ਲੇਬਰ ਹੈ, ਜਿਹੜੇ ਪ੍ਰੋਫੈਸ਼ਨਲ ਬੰਦੇ ਨੇ ਜਾਲ ਬਣਾਉਣ ਵਾਲੇ, ਉਹਨਾਂ ਦਾ ਸਾਰੇ ਪੁਆਇੰਟਾਂ ਉੱਤੇ ਪ੍ਰਬੰਧ ਕੀਤਾ ਗਿਆ। ਉੱਥੇ ਹੀ ਮੈਂ ਇਲਾਕੇ ਦੇ ਜਿਹੜੇ ਮੋਹਤਬਰ ਵਿਅਕਤੀ ਨੇ, ਇਲਾਕੇ ਦੀਆਂ ਸੰਗਤਾਂ, ਉਹਨਾਂ ਦਾ ਬਹੁਤ ਬਹੁਤ ਸਮੁੱਚੇ ਪ੍ਰਸ਼ਾਸਨ ਵੱਲੋਂ ਧੰਨਵਾਦ ਕਰਦਾ।